ਨਗਰ ਕੌਂਸਲ ਗੁਰਾਇਆ ਦੀਆਂ ਹੋਈਆਂ ਚੋਣਾਂ ਤੋਂ ਬਾਅਦ ਨਵੇਂ ਬਣੇ ਕੌਂਸਲਰਾਂ ਵੱਲੋਂ ਸ਼ੁਕਰਾਨਾ ਸਮਾਗਮ ਕਰਵਾਏ ਜਾ ਰਹੇ ਹਨ। ਵਾਰਡ ਨੰਬਰ ਤਿੰਨ ਤੋਂ ਨਵੇਂ ਚੁਣੇ ਗਏ ਕੌਂਸਲਰ ਜਸਵੀਰ ਸਿੰਘ ਰਾਜੂ ਵੱਲੋਂ ਗੁਰਦੁਆਰਾ ਜਠੇਰਾ ਸਾਹਿਬ ਵਿਖੇ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੋਂ ਇਲਾਵਾ ਨਵੇਂ ਬਣੇ ਕੌਂਸਲਰ, ਪਾਰਟੀ ਦੇ ਅਹੁਦੇਦਾਰ, ਸ਼ਹਿਰ ਦੇ ਪਤਵੰਤੇ ਸੱਜਣ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਰੋਸ਼ਨ ਲਾਲ ਰੋਸ਼ੀ ਚੇਅਰਮੈਨ, ਕੌਂਸਲਰ ਸੁਦੇਸ਼ ਕੁਮਾਰ ਬਿੱਲਾ, ਰਾਹੁਲ ਪੁੰਜ councillor, professor Rishu councillor, Rajni Gaba councillor, Balwinder Kaur Heer councillor, Harmesh Lal councillor, Sunny Manota councillor, Manoj Gogna councillor, Jatin Sharma councillor, Sanjeevan Dutt Bhanot, Ajwinder Singh, Vivek Sharma ਤੋਂ ਇਲਾਵਾ ਪਤਵੰਤੇ ਹਾਜ਼ਰ ਸਨ।
ਪਵਿੱਤਰ ਹਜ਼ੂਰੀ ਦੇ ਵਿੱਚ ਜੁੜੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਹੁਤ ਹੀ ਖੁਸ਼ੀ ਵਾਲੇ ਮਾਹੌਲ ਦੇ ਵਿੱਚ ਇਕੱਤਰਿਤ ਹੋਏ ਹਾਂ, ਕਿਉਂਕਿ ਗੁਰੂ ਸਾਹਿਬ ਨੇ ਬਹੁਤ ਹੀ ਵੱਡੀ ਬਖਸ਼ਿਸ਼ ਕੀਤੀ ਹੈ। ਬਹੁਤ ਹੀ ਸਤਿਕਾਰ ਸ਼ਖਸੀਅਤ ਸੁਰਿੰਦਰ ਸਿੰਘ ਘਟੌੜਾ ਜੀ ਔਰ ਉਹਨਾਂ ਦੇ ਸੁਪੁੱਤਰ ਸਰਦਾਰ ਜਸਵੀਰ ਸਿੰਘ ਘਟੌੜਾ ਜੀ, ਜਿਨ੍ਹਾਂ ਨੂੰ ਅਕਸਰ ਲਾਡ ਦੇ ਨਾਲ ਰਾਜੂ ਜੀ ਕਹਿੰਦੇ ਆ, ਡਾਕਟਰ ਰਾਜੂ ਜੀ, ਉਹ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਹੀ ਵੱਡੇ ਮਾਰਜਨ ਦੇ ਨਾਲ ਤਿੰਨ ਨੰਬਰ ਵਾਰਡ ਦੇ ਵਿੱਚੋਂ ਜਿੱਤ ਹਾਸਲ ਕੀਤੀ ਔਰ ਉਹਨਾਂ ਨੂੰ ਪਰਮਾਤਮਾ ਵੱਲੋਂ ਮਿਊਨਿਸਪਲ ਕੌਂਸਲਰ ਦਾ ਜਿਹੜਾ ਹੈ ਉਹ ਮਾਣ ਬਖਸ਼ਿਆ ਗਿਆ। ਸਾਰੇ ਹੀ ਗੁਰਾਇਆ ਸ਼ਹਿਰ ਦੇ ਤੇਰਾਂ ਦੇ ਤੇਰਾਂ ਹੀ ਵਾਰਡ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ, ਉਹ ਸਾਰੇ ਵਧਾਈ ਦੇ ਪਾਤਰ ਆ। ਔਰ ਸਭ ਤੋਂ ਪਹਿਲਾਂ ਮੈਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਗੁਰਾਇਆ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਨਵੇਂ ਸਾਲ ਦੀ ਆਮਦ ਦਾ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਉਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਅਰਜ਼ੋਈ ਜੋਦੜੀ ਬੇਨਤੀ ਕਰਦਾ ਹਾਂ ਕਿ ਹਮੇਸ਼ਾ ਹੀ ਇਸੇ ਤਰ੍ਹਾਂ ਪਰਮਾਤਮਾ ਇਸ ਨਗਰ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ। ਜਿੱਥੋਂ ਤੱਕ ਤੇਰਾਂ ਹੀ ਵਾਰਡਾਂ ਦਾ ਸਵਾਲ ਆ, ਸਾਡੇ ਸਾਰੇ ਹੀ ਸਤਿਕਾਰਤ ਭੈਣਾਂ ਤੇ ਭਰਾ ਸੈਕੂਲਰ ਸੋਚ ਦੇ ਨਾਲ, ਧਰਮ ਨਿਰਪੱਖਤਾ ਦੇ ਨਾਲ ਉਹਨਾਂ ਨੇ ਬਾਖੂਬੀ ਚੋਣਾਂ ਲੜੀਆਂ ਔਰ ਚੋਣਾਂ ਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਜਿੱਤਾਂ ਹਾਸਲ ਕੀਤੀਆਂ। ਇਹ ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੀ ਦੇਣ ਆ। ਇਨਸਾਨ ਕੁਝ ਵੀ ਨਹੀਂ ਕਰ ਸਕਦਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਬਹੁਤ ਹੀ ਵਧੀਆ ਗੁਰਬਾਣੀ ਦੇ ਨਾਲ ਜੋੜ ਕੇ ਕੀਰਤਨ ਦੀ ਆਪਾਂ ਓਟ ਸਦਕਾ ਉਸ ਪਰਮਾਤਮਾ ਦੇ ਨਾਲ ਲਿਵ ਲਾ ਕੇ ਬੈਠੇ ਸੀ। ਪਰਮਾਤਮਾ ਤੋਂ ਬਿਨਾਂ ਕੁਝ ਵੀ ਬਖਸ਼ਿਸ਼ ਨਹੀਂ, ਉਹਦੀ ਰਜ਼ਾ ਦੇ ਵਿੱਚ ਸਭ ਕੁਝ ਹੁੰਦਾ ਹੈ। ਸੋ ਇਹ ਸਭ ਕੁਝ ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ ਬੁੱਧੀ ਬਲ ਬਖਸ਼ੀ ਔਰ ਉਹਨਾਂ ਨੇ ਆਪਣੀ ਬੁੱਧੀ ਦਾ ਇਸਤੇਮਾਲ ਕਰਕੇ ਤੇਰਾਂ ਦੇ ਤੇਰਾਂ ਕੌਂਸਲਰਾਂ ਨੂੰ ਜਿਹੜਾ ਹੈ ਉਹ ਜਿਤਾਇਆ। ਸਾਰੇ ਹੀ ਭਰਾ ਵਧਾਈ ਦੇ ਪਾਤਰ ਆ। ਅੱਜ ਆਪਾਂ ਗੁਰੂ ਘਰ ਦੇ ਵਿੱਚ ਸਿਰਫ ਤੇ ਸਿਰਫ ਓਟ ਆਸਰਾ ਲੈਣ ਦੇ ਲਈ ਅੱਜ ਇਹ ਖੁਸ਼ੀ ਦੇ ਪਲ ਦੇ ਵਿੱਚ ਇਕੱਤਰਿਤ ਹੋਏ ਆ। ਮੈਂ ਇੱਕੋ ਇੱਕ ਤੁਹਾਡੇ ਨਾਲ ਵਿਸ਼ਵਾਸ, ਵਚਨਬੱਧਤਾ ਔਰ ਖਾਸ ਤੌਰ ਤੇ ਇਹ ਪ੍ਰਣ ਕਰਦਾ ਗੁਰੂ ਘਰ ਦੇ ਵਿੱਚ ਕਿ ਇਹ ਜਿਹੜੀ ਤੇਰਾਂ ਮੈਂਬਰੀ ਤੇਰਾਂ ਰਤਨ ਨੇ, ਇਹ ਬਹੁਤ ਹੀ ਵਧੀਆ ਗੁਰਾਇਆਂ ਨੂੰ ਵਿਕਾਸ ਵੱਲ ਲਿਜਾਣ ਦੇ ਵਿੱਚ ਬਹੁਤ ਹੀ ਵੱਡਾ ਅਹਿਮ ਯੋਗਦਾਨ ਪਾਉਣਗੇ। ਨੋ ਡਾਊਟ ਪਹਿਲੀਆਂ ਸਰਕਾਰਾਂ ਜਾਂ ਪਹਿਲੇ ਸਾਥੀਆਂ ਨੇ ਵੀ ਬਖੂਬੀ ਕੰਮ ਕੀਤਾ ਹੋਵੇਗਾ, ਪਰੰਤੂ ਹੁਣ ਜਿਹੜਾ ਹੈ ਇਹਨਾਂ ਤੇਰਾਂ ਰਤਨਾਂ ਦੇ ਉੱਤੇ ਬਹੁਤ ਹੀ ਵੱਡਾ ਗੁਰਾਇਆ ਨਿਵਾਸੀਆਂ ਨੂੰ ਮਾਣ ਆ, ਆਸ ਆ ਕਿ ਇਹ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨਗੇ। ਮੈਂ ਤੁਹਾਡਾ ਸੇਵਾਦਾਰ ਹੋਣ ਦੇ ਨਾਤੇ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ ਗੁਰੂ ਘਰ ਦੇ ਵਿੱਚ ਅੱਜ ਇਹ ਮੈਂ ਵਚਨਬੱਧਤਾ ਪ੍ਰਗਟਾਉਣਾ ਕਿ ਬਹੁਤ ਹੀ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਰਲ ਕੇ ਵਧੀਆ ਇੱਕ ਉਸ ਵਿਕਾਸ ਦੀਆਂ ਮੰਜ਼ਲਾਂ ਵੱਲ ਚੱਲਾਂਗੇ ਜਿਹੜਾ ਕਿ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਨਹੀਂ ਹੋਇਆ ਹੋਵੇਗਾ। ਗੁਰੂ ਘਰ ਦੇ ਵਿੱਚ ਇਹ ਮੈਂ ਅੱਜ ਗੱਲ ਦੱਸਣੀ ਚਾਹੁੰਦਾ ਹਾਂ, ਗੁਰਾਇਆਂ ਦੇ ਵਿੱਚ ਇੰਨਾ ਮੋਹ, ਇਤਫਾਕ, ਪਿਆਰ, ਮੁਹੱਬਤ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਰਾਜੂ, ਵਾਰਡ ਨੰਬਰ ਤਿੰਨ ਤੋਂ ਕੌਂਸਲਰ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਜ ਐਮਸੀ ਬਣਨ ਦੀ ਖੁਸ਼ੀ ਦੇ ਵਿੱਚ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਗੁਰਦੁਆਰਾ ਜਠੇਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਏ ਗਏ। ਉਸ ਤੋਂ ਉਪਰੰਤ ਕੀਰਤਨ ਹਰਜਸ ਹੋਇਆ ਤੇ ਨਾਲ ਹੀ ਅਰਦਾਸ ਬੇਨਤੀ ਕੀਤੀ ਗਈ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮਨੋਂ ਬਲ ਬਖਸ਼ੇ, ਵਧੀਆ ਕੰਮ ਕਰਨ ਦਾ ਸਾਨੂੰ ਬਲ ਬਖਸ਼ੇ। ਮੈਂ ਇੱਥੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਉਚੇਚੇ ਤੌਰ ਤੇ ਪਹੁੰਚੇ ਸੀ, ਨਾਲ ਹੀ ਸਾਡੇ ਤੇਰਾਂ ਦੇ ਤੇਰਾਂ ਹੀ ਕੌਂਸਲਰ ਸਾਹਿਬਾਨ ਤੇ ਸਾਡੇ ਵਾਰਡਾਂ ਦੇ ਇੰਚਾਰਜ ਉਹ ਵੀ ਇੱਥੇ ਪਹੁੰਚੇ ਸੀ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਨਾਲ ਦੀ ਨਾਲ ਮੇਰੇ ਵਾਰਡ ਦੇ ਵਾਸੀ, ਮੇਰੀ ਜਿੰਦ ਤੇ ਮੇਰੀ ਜਾਨ, ਜਿਨ੍ਹਾਂ ਨੇ ਮੈਨੂੰ ਇੰਨੀਆਂ ਵੱਧ ਵੋਟਾਂ ਤੋਂ ਜਿਤਾ ਕੇ ਜਿੱਤ ਹਾਸਲ ਕਰਾਈ, ਮੈਨੂੰ ਐਮਸੀ ਬਣਾਇਆ, ਉਹਨਾਂ ਦਾ ਇੱਕ ਇੱਕ ਕਦਮ ਮੈਂ ਆਪਣੇ ਲੇਖੇ ਚ ਲਾ ਆਪਣੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਐਮਸੀ ਬਣਾ ਕੇ ਨਵਾਜਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।